ਆਹ ਨਾ ਬਈ ਲੋਕਾਂ ਨੇ, ਲੋਕਾਂ ਦੇ ਕੰਮ ਵੇਖੋ ਤੁਸੀਂ। ਉਹ ਵਿਚਾਰੀ ਗਾਂ ਜਾਂਦੀ ਹੈ ਹਨਾ, ਨਾਲ ਉਹ ਬੱਚੇ ਛੋਟੇ ਛੋਟੇ ਦੋ, ਤੇ ਇੰਨਾ ਡਰੇ ਖੜੇ ਨਾ ਉਹ ਭੱਜੇ ਜਾਂਦੇ ਆ ਵੀ ਰੇਹੜੀ ਕੋਲੇ ਵੀ ਨਹੀਂ ਖੜੇ ਗਏ, ਤੇ ਭਾਲਦੀ ਫਿਰਦੀ ਕੁਛ ਨਾ ਕੁਛ ਵੀ ਖਾਣ ਨੂੰ ਮਿਲ ਜੇ। ਤੇ ਚਲੋ ਮੇਰੇ ਕੋਲੇ ਮਾਲ ਹੁਣ ਕਾਫੀ ਦਿਨ ਹੋ ਗਿਆ ਆਪਣਾ ਕੰਮ ਮੰਦਾ, ਤੇ ਮੇਰੇ ਕੋਲੇ ਮਾਲ ਬਚ ਜਾਂਦਾ। ਹੁਣ ਮੈਂ ਉਹਨੂੰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਪਰ ਉਹ ਖੜਦੀ ਨਹੀਂ ਹੈਗੀ। ਤੇ ਚਲੋ ਆਪਾਂ ਦੇਖਦੇ ਹਾਂ ਜੇ ਉਹਨਾਂ ਨੇ ਖਾ ਲਿਆ ਤਾਂ। ਆਹ ਵੇਖੋ ਜੀ, ਇਹ ਵਿਚਾਰੀ ਫਿਰਦੀ ਆ ਹੁਣ। ਇਹ ਕੰਮ ਬਈ ਬਹੁਤ ਗਲਤ ਆ ਵੀ ਦੁੱਧ ਪੀ ਕੇ ਕੋਈ ਆਪਦੀ ਮਾਂ ਨੂੰ ਵੀ ਛੱਡ ਦੂਗਾ ਕੋਈ। ਇਹਨਾਂ ਨੂੰ ਛੱਡਤਾ ਵਿਚਾਰੀ ਨੂੰ, ਹੁਣ ਇਹ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਹੈ ਨਾ, ਡਰੀ ਫਿਰਦੀ ਹੈ। ਹੁਣ ਮੈਂ ਭਟੂਰੇ ਪਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਬਈ ਖੜਦੀ ਨਹੀਂ ਇਹ। ਲੈ ਜਦੋਂ ਐਂ ਕਰਦਾ ਉਦੋਂ ਭੱਜ ਲੈਂਦੀ, ਸਪੀਡ ਖਿੱਚ ਦਿੰਦੀ। ਹੁਣ ਮੈਨੂੰ ਕਿਹੜੇ ਹਿਸਾਬ ਨਾਲ ਪਾਵਾਂ, ਸਮਝ ਤੋਂ ਬਾਹਰ ਹੋ ਜਾਂਦਾ ਕੰਮ। ਇਹ ਇਹਨਾਂ ਗੱਲਾਂ ਤੋਂ ਨਾ ਬਹੁਤ ਮਨ ਦੁਖੀ ਹੁੰਦਾ ਵੀ ਵੇਖ ਵੇਖ ਲੋਕਾਂ ਦਾ ਹਾਲ। ਦੇਖਦਾ ਦੇਖਦਾ ਮੈਂ, ਲੈ ਹਾਏ ਅੱਗੋਂ ਬਾਈ ਜਾਂਦਾ ਭਜਾਈ ਜਾਂਦਾ ਗਾਹਾਂ ਤੀਕ ਨੂੰ, ਗਾਂਹ ਛੱਡਦੀ ਪਿੰਡ। ਉਹ ਜਵਾਬ ਹੀ ਚਲੋ ਕੋਈ ਨਹੀਂ ਜੀ। ਬਾਈ ਨਾ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਬਾਕੀ ਮੈਂ ਹੁਣ ਪਾ ਕੇ ਦੇਖਦਾ ਜੇ ਇਹਨੇ ਖਾ ਲਿਆ ਤਾਂ। ਐ ਭੱਜਿਆ ਜਾਂਦਾ, ਮੈਂ ਸੱਟ ਕੇ ਵੇਖੂੰਗਾ ਮੂਹਰੇ। ਉਹ ਤੇਰੀ ਦੀ, ਉਹ ਗਏ ਮੇਰੇ ਤਾਂ ਖਿਲਾਰ ਤੇ ਹਾਂ, ਗਲਤ ਹੋ ਗਿਆ ਕੰਮ। ਇਹਨਾਂ ਪਤਾ ਕੀ ਗੱਲ ਆ, ਲੋਕ ਮਾਰਦੇ ਆ ਭਜਾਉਂਦੇ ਆ ਮੂਹਰੇ ਹਨਾ ਡਾਂਗਾਂ ਨਾਲ, ਤੇ ਉਸੇ ਤਰ੍ਹਾਂ ਹੀ ਮੈਨੂੰ ਵੀ ਇਹਨਾਂ ਨੂੰ ਆਇਆ ਵੀ ਇਹ ਸਾਡੇ ਮਾਰਦਾ ਭਜਾਉਂਦਾ ਆ, ਝੱਗ ਡਿੱਗੀ ਜਾਂਦੀ ਮੂੰਹ ਚੋਂ। ਖੜ ਗਿਆ ਖੜ ਗਿਆ ਖੜ ਗਿਆ, ਲੈ ਆਏ ਓਏ, ਖੂਨ ਨਿਕਲੀ ਜਾਂਦਾ ਨੱਕ ਚੋਂ। ਵੇਖੀ ਵਿਚਾਰੇ ਛੋਟਾ ਜਿਹਾ ਬੱਚਾ ਤੇ ਬਈ ਖੂਨ ਨਿਕਲੀ ਜਾਂਦਾ ਨੱਕ ਚੋਂ। ਲੈ ਹੁਣ ਮੈਂ ਮਜਬੂਰੀ ਆ, ਮੈਨੂੰ ਥੱਲੇ ਸਿੱਟਣਾ ਇਸ ਕਰਕੇ ਪੈ ਰਿਹਾ ਬਈ ਵੀ ਇਹਨੇ ਖੜਦੇ ਨਹੀਂ ਹੈਗੇ ਉਹ। ਅੱਗੇ ਮੈਂ ਪਿੱਛੇ ਸੜ ਤੇ ਕਾਫੀ ਖਿੱਲਰ ਗਏ, ਤੇ ਮੇਰੀ ਮ- ਗੁੱਸਾ ਨਾ ਕਰਿਆ ਜੇ ਬਾਈ ਬਣ ਕੇ ਕੋਈ ਵੀ, ਮਜਬੂਰੀ ਮੈਨੂੰ ਹੈ ਹੁਣ ਵੀ ਭੁੱਖੇ ਆ ਹਨਾ, ਡਰਦੇ ਫਿਰਦੇ। ਆਇਆ ਤੂੰ ਵੀ ਆਇਆ, ਲੈ ਚਲੋ ਇਹਨਾਂ ਦੇ ਕਰਮਾਂ ਦੇ ਖਬਰੇ ਬਚੇ ਹੋਣ ਹਨਾ। ਲੈ ਲੈ ਆ ਲਓ, ਸੌਰੀ ਬਈ ਯਾਰ। ਲੈ ਉਹਨੇ ਤਾਂ ਖਾਧੇ ਨਹੀਂ ਗਏ, ਬੱਚਾ ਨਿੱਕਾ ਬੱਚਾ ਖਾਊਗਾ ਹਨਾ। ਵਿਚਾਰੇ ਭੁੱਖੇ ਮਰਦੇ ਫਿਰਦੇ ਵੀ ਦੁੱਧ ਪੀ ਕੇ ਯਾਰ ਹਨਾ ਤੁਸੀਂ ਤੇ ਲੱਤ ਮਾਰਦੇ ਆ, ਇਹਦੇ ਨਾਲੋਂ ਤਾਂ ਫਿਰ ਮੁੱਲ ਲਿਆਇਆ ਕਰੋ। ਅਸੀਂ ਮੁੱਲ ਹੀ ਲੈ ਕੇ ਆਉਣੇ, ਸਾਨੂੰ ਪਤਾ ਵੀ ਸਾਡੀ ਔਕਾਤ ਹੈ ਨਹੀਂ ਗੀ ਇਹਨਾਂ ਨੂੰ ਸੰਭਾਲਣ ਦੀ ਹਨਾ, ਤੇ ਅਸੀਂ ਮੁੱਲ ਲੈ ਕੇ ਆਉਣੇ ਆ, ਤੇ ਮੁੱਲ ਲਿਆਇਆ ਕਰੋ ਫਿਰ ਜੇ ਨਹੀਂ ਸੰਭਾਲ ਸਕਦੇ ਤਾਂ। ਚੋ ਪੀ ਕੇ ਦੁੱਧ ਤੇ ਡਾਂਗ ਮਾਰਦੇ ਆ, ਤੇ ਇਹਨੂੰ ਵੀ ਵਿਚਾਰੀ ਦਾ ਹੁਣ ਇਹਦਾ ਦਿਲ ਹੀ ਜਾਣਦਾ ਵੀ ਜਾਊ ਤਾਂ ਜਾਊ ਕਿੱਥੇ, ਇਹਨੂੰ ਸਮਝ ਹੀ ਨਹੀਂ ਆਉਂਦੀ। ਜਦੋਂ ਆਪਾਂ ਐਂ ਛੱਡ ਦਿੰਦੇ ਹਾਂ ਨਾ ਜਾਨਵਰ ਨੂੰ, ਬੇਜ਼ੁਬਾਨ ਨੂੰ, ਉਹਨੂੰ ਸਮਝ ਨਹੀਂ ਆਉਂਦੀ ਬਈ ਉਹ ਜਾਵੇ ਤਾਂ ਜਾਵੇ ਕਿੱਥੇ। ਹੁਣ ਠੋਕਰਾਂ ਖਾਂਦੀ ਫਿਰਦੀ ਹੈ ਨਾ ਵਿਚਾਰੀ। ਤੇ ਆਹ ਦੇਖ ਲਓ ਬਈ ਲੋਕਾਂ ਦੇ ਹਾਲ, ਦੁੱਧ ਪੀ ਲੈਂਦੇ ਆ ਤੇ ਮੁੜ ਕੇ ਲੱਤ ਮਾਰਦੇ ਆ। ਤੇ ਇਹਦੇ ਵਿਚਾਰੇ ਦੇ ਬੱਚੇ ਦੇ ਖੂਨ ਨਿਕਲੀ ਜਾਂਦਾ ਮੂੰਹ ਚੋਂ। ਲੈ ਖਾ ਲਾ ਖਾ ਲਾ, ਖੂਨ ਨਿਕਲੀ ਜਾਂਦਾ ਬਈ ਆਵੇ ਕੁੱਟਿਆ ਕਿਸੇ ਨੇ ਇਹਨੂੰ।
ਲੈ ਖਾ ਲਾ। ਡਰੇ ਹੋਏ ਆ ਬਈ। ਵੇਖ ਲੈ ਬਈ, ਲੋਕਾਂ ਦੇ ਹਾਲ ਵੇਖ ਲੈ ਯਾਰ ਹਨਾ, ਵੀ ਦੁੱਧ ਪੀ ਕੇ ਤੇ ਮਗਰੋਂ ਲੱਤ ਮਾਰਦੇ ਆ। ਵੀ ਹੁਣ ਤੂੰ ਇਹ ਹੁਣ ਇਹਨੂੰ ਵਿਚਾਰੇ ਨੂੰ ਐ ਨਹੀਂ ਸਮਝ ਆਉਂਦੀ ਬਈ ਅਸੀਂ ਕਿੱਧਰ ਜਾਈਏ। ਤੇ ਉਹ ਉੱਥੋਂ ਭੱਜੇ ਇਹ ਰੇਹੜੀ ਵੇਖ ਕੇ ਨਾ, ਜਦੋਂ ਮੈਂ ਰੇਹੜੀ ਆ ਗਈ ਭੱਜ ਲਏ। ਵੀ ਜਿਵੇਂ ਹੁਣ ਮੰਨ ਲਾ ਤੈਨੂੰ ਪਤਾ ਅਗਲਾ ਮਗਰ ਟਰੈਕਟਰ ਲਾ ਲੈਂਦੇ ਹਨਾ, ਤੇ ਅਗਲਾ ਵੀ ਜ਼ਿਮੀਂਦਾਰ ਵੀ ਕੀ ਕਰੇ, ਨੁਕਸਾਨ ਹੁੰਦਾ ਹਨਾ, ਅਗਲਾ ਡਰਦਾ। ਮੈਂ ਭਟੂਰੇ ਪਾਉਂਦਾ ਉਹਨਾਂ ਦੇ, ਖਾਂਦੇ ਨਹੀਂ, ਡਰਦੇ ਇਹ, ਇੰਨੇ ਡਰੇ ਪਏ ਆ ਬੱਚੇ।
ਜਵਾਬ ਦੇ ਫਿਰਦੇ ਭਟੂਰੇ।
ਹੈਂ? ਹਾਂ, ਉਹ ਮਾਲ ਬਚ ਜਾਂਦਾ ਹੁਣ, ਵਾਹਵਾ ਦਿਨ ਹੋ ਗਏ ਕੰਮ ਆਉਂਦਾ ਯਾਰ। ਹਾਂ, ਤੇ ਹਿਸਾਬ ਵੀ ਮੈਂ ਹੁਣ ਉਹ ਉੱਥੋਂ ਭਜਾਉਣ ਲੱਗਿਆ ਇਹਨਾਂ ਨੂੰ ਵੀ ਮਗਰ ਮਗਰ ਲਾਈ ਰੇਹੜੀ, ਮੈਂ ਕਿਹਾ ਚੱਲ ਭਟੂਰੇ ਪਾ ਦਿੰਦੇ ਯਾਰ, ਵਿਚਾਰੇ ਖਾ ਲੈਣਗੇ, ਢਿੱਡ ਭਰ ਲੈਣਗੇ। ਹੁਣ ਇਹ ਡਰਦੇ ਆ, ਖੜਦੇ ਨਹੀਂ ਗੇ। ਤੇ ਚਲੋ ਕੋਈ ਗੱਲ ਨਹੀਂ ਬਈ, ਇਹ ਕੰਮ ਨਾ ਕਰਿਆ ਕਰੋ ਭਰਾਵੋ, ਇਹ ਬਹੁਤ ਮਾੜੀ ਗੱਲ ਆ। ਇਹ ਸਰਾਪ ਆ ਜਿਹੜੇ ਪਾਪ ਆ, ਇਹ ਫਿਰ ਬੰਦੇ ਨੂੰ ਲੈ ਕੇ ਬਹਿ ਜਾਂਦੇ ਤੇ ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਤੱਕ ਚੱਲਦਾ ਇਹ ਕੰਮ। ਤੇ ਚਲੋ ਮੈਂ ਤਾਂ ਪਾ ਕੇ ਤੁਰ ਜਾਂਦਾ, ਇਹਨਾਂ ਨੂੰ ਖਾ ਲੈਣਗੇ ਵਿਚਾਰੇ ਹਨਾ। ਤੇ ਚਲੋ ਬਸ ਮਨ ਦੁਖੀ ਹੋ ਜਾਂਦਾ ਜਦੋਂ ਇਹ ਜਿਹੀ ਚੀਜ਼ ਵੇਖ ਲੈਂਦੇ ਹਾਂ।